कोलंबिया जैसे देश अपने जहाज भेज सकते हैं अपने लोगों को वापस लाने के लिए और बाइज्जत वापस लाने के लिए। और जब वो कोलंबिया में उनके लोग वापस गए तो जिस तरह से प्रधानमंत्री ने उनका स्वागत किया, उनको गले लगाया, ये एक मिसाल थी कि आप अपने जो लोग हैं, अपने देशवासी हैं, उनकी कितनी इज्जत करते हैं। और ये बिल्कुल ही चौंका देने वाली बात है कि जो बयान था डॉक्टर जयशंकर का, वो तो ऐसा लगता था जैसे अमरीकी सरकार के प्रवक्ता हैं, ना कि भारत के विदेश मंत्री।
ਸਰ, ਪੰਜਾਬ ਸਰਕਾਰ
सर, प्रधानमंत्री का दौरा भी रहने वाला है अमेरिका का, प्रधानमंत्री का दौरा भी रहने वाला है अमेरिका।
देखिए, प्रधानमंत्री जी को पुनर्विचार करना चाहिए। अगर भारत के नागरिकों को इस तरह से जलील किया गया और इस तरह से बदसलूकी से उनके साथ व्यवहार किया गया, प्रधानमंत्री जी को इस पे पुनर्विचार करना चाहिए कि क्या इस परिस्थिति में वो अमेरिका जाना चाहते हैं कि नहीं।
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਐਕਸ਼ਨ ਕਰ ਰਹੇ ਹਾਂ ਉਹ ਏਜੰਟਸ ਹੈ ਜਿਨ੍ਹਾਂ ਨੇ ਇਸ ਤਰੀਕੇ ਦੇ ਜਿਹੜੇ ਬਾਹਰ ਭੇਜਦੇ ਨੇ। ਚੰਡੀਗੜ੍ਹ ਦੇ ਵਿੱਚ ਵੀ ਕੁਝ ਇਹੋ ਜਿਹੇ ਇੱਕ ਦੋ ਸੀਗੇ ਜਿਹੜੇ ਬਾਹਰੋਂ ਆਏ ਨੇ, ਉਹਨਾਂ ਨੂੰ ਲੈ ਕੇ ਆਇਆ ਗਿਆ। ਹਰਿਆਣੇ 'ਚ ਬਹੁਤ ਸਾਰੇ ਜਿਹੜੇ ਇਹੋ ਜਿਹੇ ਮੁੰਡੇ ਨੇ ਜਿਹੜੇ ਬਾਹਰੋਂ ਆਏ ਨੇ।
देखिए, ऐसा है ਕਿ ਏਜੰਟਸ ਤੇ ਐਕਸ਼ਨ ਹੋਣਾ ਚਾਹੀਦਾ ਹੈਗਾ। ਜਿਹੜੇ ਲੋਕੀ ਆਪਣੀ ਜ਼ਮੀਨ ਗਹਿਣੇ ਰੱਖ ਕੇ, ਆਪਣੀ ਜ਼ਮੀਨ ਵੇਚ ਕੇ ਬਾਹਰ ਇਸ ਲਈ ਜਾਂਦੇ ਨੇ ਕਿ ਉਹ ਚਾਰ ਪੈਸੇ ਕਮਾ ਲੈਣ, ਆਪਣੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਹੈ ਉਹ ਠੀਕ ਤਰ੍ਹਾਂ ਨਾਲ ਕਰ ਲੈਣ, ਉਹ ਕੋਈ ਅਪਰਾਧੀ ਨਹੀਂ ਹੈਗੇ। ਹਾਂ, ਗਲਤ ਤਰੀਕੇ ਨਾਲ ਬਾਹਰ ਜਾਣਾ ਵੀ ਗਲਤ ਹੈਗਾ, ਪਰ ਇਹਦਾ ਇਹ ਮਤਲਬ ਨਹੀਂ ਕਿ ਉਹਨਾਂ ਨਾਲ ਇਹੋ ਜਿਹਾ ਸਲੂਕ ਕੀਤਾ ਜਾਣਾ ਚਾਹੀਦਾ। ਔਰ ਜਿਹੜੇ ਏਜੰਟ ਐਦਾਂ ਪੈਸੇ ਲੈ ਕੇ, ਜਿਹਨੂੰ ਉਹ ਡੋਂਕੀ ਰੂਟ ਕਹਿੰਦੇ ਨੇ, ਡੋਂਕੀ ਰੂਟ ਦੇ ਰਾਹੀਂ ਬਾਕੀਆਂ ਨੂੰ, ਲੋਕਾਂ ਨੂੰ ਬਾਹਰ ਲੈ ਕੇ ਜਾਂਦੇ ਨੇ, ਉਹਨਾਂ ਤੇ ਕ੍ਰੈਕਡਾਊਨ ਹੋਣਾ ਚਾਹੀਦਾ ਹੈ ਔਰ ਉਹਨਾਂ ਦੀ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਐਦਾਂ ਪਰਿਵਾਰਾਂ ਨੂੰ ਉਜਾੜਨ ਦਾ ਕਿਸੇ ਦਾ ਹੱਕ ਨਹੀਂ ਹੈ।
ਤਿਵਾੜੀ ਸਾਹਿਬ, ਪੁਨਰ ਵਿਕਾਸ ਯੋਜਨਾ ਤਹਿਤ ਜਿਹੜੇ ਮਕਾਨ ਮਿਲੇ ਸੀਗੇ, ਉਹਨਾਂ ਨੂੰ ਮਾਲਕਾਨਾ ਹੱਕ ਨਹੀਂ ਮਿਲਣਗੇ, ਤੁਸੀਂ ਸਵਾਲ ਚੱਕਿਆ ਸੀਗਾ। ਲੋਕੀ ਕਹਿੰਦੇ ਸਾਡੀਆਂ ਬਹੁਤ ਸਾਰੀਆਂ ਆਸਾਂ ਉਮੀਦਾਂ ਸੀ, ਉਹ ਸਾਰੀਆਂ ਆਸਾਂ ਉਮੀਦਾਂ ਟੁੱਟ ਚੁੱਕੀਆਂ ਨੇ ਹੁਣ।
ਦੇਖੋ, ਇਦਾਂ ਹੈ ਕਿ ਤੁਹਾਨੂੰ ਯਾਦ ਹੋਊਗਾ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰਦਾ ਹੈਗਾ, ਪਰ ਬਹੁਤ ਹੀ ਸਤਿਕਾਰਯੋਗ ਬੀਬੀ ਕਿਰਨ ਖੇਰ ਜੀ ਨੇ ਆਪਣਾ ਲੋਕਾਂ ਨੂੰ ਚਿੱਠੀਆਂ ਦਿਖਾਈਆਂ ਸੀ ਕਿ ਇਹ ਮਾਲਕਾਨਾ ਹੱਕ ਦੀ ਜਿਹੜੀ ਪ੍ਰਕਿਰਿਆ ਹੈ, ਇਹ ਸ਼ੁਰੂ ਹੋ ਚੁੱਕੀ ਹੈ, ਇਹ ਕਾਗਜ਼ ਸਟੇਟ ਆਫਿਸ ਜਾ ਰਹੇ ਨੇ, ਤੁਹਾਨੂੰ ਆਪਣਾ ਮਾਲਕਾਨਾ ਹੱਕ ਮਿਲ ਜਾਣਗੇ। ਲੱਡੂ ਵੀ ਵੰਡੇ ਗਏ, ਢੋਲ ਵੀ ਵਜਾਏ ਗਏ। ਔਰ ਜਦੋਂ ਸਵਾਲ ਪੁੱਛਿਆ ਗਿਆ ਕਿ ਮਾਲਕਾਨਾ ਹੱਕ ਤੇ ਕੀ ਹੋ ਰਿਹਾ ਹੈਗਾ, ਤਾਂ ਕੇਂਦਰ ਸਰਕਾਰ ਨੇ ਸਾਫ਼ ਜਵਾਬ ਦੇ ਦਿੱਤਾ ਕਿ ਜੀ ਅਸੀਂ ਮਾਲਕਾਨਾ ਹੱਕ ਨਹੀਂ ਦੇਵਾਂਗੇ। ਮੈਂ ਬੀਜੇਪੀ ਤੋਂ ਪੁੱਛਣਾ ਚਾਹੁੰਦਾ ਹੈਗਾ, ਤੁਸੀਂ 2014 ਚ ਵਾਅਦਾ ਕੀਤਾ ਲੋਕ ਸਭਾ ਦੀ ਚੋਣ 'ਚ, 16 ਚ ਤੁਸੀਂ ਕਾਰਪੋਰੇਸ਼ਨ ਦੀ ਚੋਣ 'ਚ ਵਾਅਦਾ ਕੀਤਾ, 19 'ਚ ਤੁਸੀਂ ਲੋਕ ਸਭਾ ਦੀ ਚੋਣ 'ਚ ਵਾਅਦਾ ਕੀਤਾ, 21 'ਚ ਤੁਸੀਂ ਕਾਰਪੋਰੇਸ਼ਨ ਦੀ ਚੋਣ 'ਚ ਵਾਅਦਾ ਕੀਤਾ, 24 'ਚ ਲੋਕ ਸਭਾ ਦੀ ਚੋਣ 'ਚ ਵਾਅਦਾ ਕੀਤਾ, ਤਾਂ ਤੁਸੀਂ ਉਹ ਵਾਅਦਾ ਪੂਰਾ ਕਿਉਂ ਨਹੀਂ ਕਰਦੇ ਹੈਗੇ? ਕਿਆ ਤੁਸੀਂ ਚੰਡੀਗੜ੍ਹ ਦੇ ਲੋਕਾਂ ਨੂੰ ਇਸ ਗੱਲ ਦੀ ਸਜ਼ਾ ਦੇਣਾ ਚਾਹ ਰਹੇ ਹੈਗੇ ਹੋ ਕਿ ਉਹਨਾਂ ਨੇ ਇੱਥੋਂ ਇੱਕ ਇੰਡੀਆ ਅਲਾਇੰਸ ਦੇ ਐਮਪੀ ਨੂੰ ਚੁਣ ਰਿਹਾ ਹੈਗਾ? ਔਰ ਇਹ ਬਹੁਤ ਹੀ ਬਹੁਤ ਹੀ ਮੰਦਭਾਗੀ ਗੱਲ ਹੈਗੀ।
धन्यवाद सर।